ਜੀ ਅਗਲਾ ਰਿਸ਼ਤਾ, ਨਾਮ ਗੁਲਸ਼ਨ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਦਾ ਮੁੰਡਾ, ਕਾਸਟ ਰਾਮਗੜ੍ਹੀਆ ਮਿਸਤਰੀ, ਗੋਤ ਨਾਗੀ, ਉਮਰ ਹੈ ਜੀ ਮੁੰਡੇ ਦੀ 30 ਸਾਲ, ਕੱਦ 5 ਫੁੱਟ 5 ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ 10 ਪਾਸ, ਭੈਣ ਇੱਕ ਮੈਰਿਡ ਹੈ, ਭਰਾ ਇੱਕ ਅਨਮੈਰਿਡ ਹੈ ਜੀ, ਗੌਰਮੈਂਟ ਜੌਬ ਕਰ ਰਿਹਾ। ਕੰਮਕਾਰ ਹੈ ਜੀ ਮੁੰਡੇ ਦਾ ਕਾਰ ਮਕੈਨਿਕ ਅਤੇ ਇਲੈਕਟ੍ਰੋਨਿਕ ਏਸੀ ਦਾ ਕੰਮ ਹੈ ਜੀ ਮੁੰਡੇ ਦਾ। ਕਾਰਾਂ ਦੀ ਆਪਣੀ ਦੁਕਾਨ ਹੈ ਜੀ ਮੁੰਡੇ ਦੀ ਬਠਿੰਡਾ ਸ਼ਹਿਰ ਦੇ ਵਿੱਚ ਰਿਪੇਅਰ ਦੀ, ਤੇ ਆਮਦਨ 40,000 ਰੁਪਈਆ ਮਹੀਨਾ ਜੀ। ਮਿਡਲ ਕਲਾਸ ਫੈਮਿਲੀ ਹੈ ਜੀ ਤੇ ਪਰਿਵਾਰ ਵੱਲੋਂ ਮੰਗ ਹੈ ਕੁੜੀ ਘਰੇਲੂ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜਾਂ ਵੱਧ ਪੜ੍ਹੀ ਲਿਖੀ ਹੋਵੇ, ਗਰੀਬ ਪਰਿਵਾਰ ਦੀ ਲੜਕੀ ਹੋਵੇ ਜੀ, ਘਰ ਦਾ ਕੰਮਕਾਰ ਕਰਨ ਵਾਲੀ। ਬਿਲਕੁਲ ਸਿੰਪਲ ਮੈਰਿਜ ਕਰਨੀ ਹੈ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸੇਮ ਕਾਸਟ ਹੋਵੇ ਜਾਂ ਜਨਰਲ OBC ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਸਿੰਘ, ਪਤਾ ਲੁਧਿਆਣਾ ਦਾ ਲੜਕਾ ਹੈ, ਕਾਸਟ ਛੀਂਬਾ, ਗੋਤ ਪਨਭੇਰ ਤੇ ਕੈਂਥ, ਉਮਰ ਹੈ ਜੀ ਮੁੰਡੇ ਦੀ 19/11/1999 ਦੇ ਵਿੱਚ, ਕੱਦ 5 ਫੁੱਟ 4 ਇੰਚ, ਜਨਮ ਟਾਈਮ ਹੈ ਜੀ 3:15 AM। ਪੜ੍ਹਾਈ ਕਰੀ ਹੈ ਮੁੰਡੇ ਨੇ ਪਲੱਸ 2 ਫਰੋਮ ਇੰਡੀਆ ਤੋਂ ਤੇ ਸ਼ੈਫ ਦਾ ਡਿਪਲੋਮਾ ਕਰਿਆ ਜੀ ਇੰਡੀਆ ਐਂਡ ਨਿਊਜ਼ੀਲੈਂਡ ਤੋਂ। ਪਿਤਾ ਇਹਨਾਂ ਦੇ ਬਿਜ਼ਨਸਮੈਨ ਨੇ, ਮਾਤਾ ਹਾਊਸਵਾਈਫ ਨੇ। ਲੜਕਾ ਕਲੀਨ ਸ਼ੇਵ ਹੈ ਜੀ ਤੇ ਕੰਮਕਾਰ ਆ ਮੁੰਡਾ ਸ਼ੈਫ ਦੀ ਜੌਬ ਕਰਦਾ ਨਿਊਜ਼ੀਲੈਂਡ ਦੇ ਵਿੱਚ ਪਿਛਲੇ 6 ਸਾਲ ਤੋਂ ਜੀ, ਤੇ ਵਧੀਆ ਐਕਸਪੀਰੀਅੰਸ ਹੈ ਮੁੰਡੇ ਦਾ। ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਪੋਸਟ ਗ੍ਰੈਜੂਏਸ਼ਨ ਲੜਕੀ ਨੇ ਕੀਤੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਕੁਲਦੀਪ ਸਿੰਘ, ਪਤਾ ਕੋਟ ਧਰਮੇ, ਜ਼ਿਲ੍ਹਾ ਮਾਨਸਾ ਦਾ ਮੁੰਡਾ ਹੈ, ਕਾਸਟ ਤਰਖਾਣ, ਉਮਰ 28 ਸਾਲ, ਪੜ੍ਹਾਈ ਕਰੀ ਹੈ ਜੀ ਇਹਨਾਂ ਨੇ 10 ਪਾਸ ਤੇ ਕੰਮਕਾਰ ਹੈ ਮੁੰਡਾ ਕੋਠੀਆਂ ਦਾ ਕੰਮ ਕਰਦਾ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਕੁੜੀ ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਸੁਖਜੀਤ ਸਿੰਘ, ਸਰਦਾਰ ਹੈ ਮੁੰਡਾ, ਪਤਾ ਮੋਗਾ ਤੋਂ, ਕਾਸਟ ਅਰੋੜਾ ਸਿੱਖ, ਉਮਰ ਹੈ ਜੀ 9/9/2000 ਦਾ ਡੇਟ ਆਫ ਬਰਥ ਹੈ, ਕੱਦ ਮੁੰਡੇ ਦਾ 5 ਫੁੱਟ 5 ਇੰਚ ਤੇ ਪੜ੍ਹਾਈ ਕਰੀ ਹੈ ਜੀ ਪਲੱਸ 2 ITI automobile. ਭੈਣ ਇੱਕ ਮੈਰਿਡ ਹੈ ਜੀ, ਪਿਤਾ ਦਾ ਵੈਜੀਟੇਬਲ ਦਾ ਜੋ ਸ਼ੌਪ ਆ ਆਪਣੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ, ਭਰਾ ਮੁੰਡੇ ਦਾ ਇੱਕ ਮੈਰਿਡ ਹੈ ਜੀ। ਕੰਮਕਾਰ ਹੈ ਮੁੰਡੇ ਦੀ ਆਪਣੀ ਦੁਕਾਨ ਹੈ ਜੀ ਮੋਟਰਸਾਈਕਲ ਰਿਪੇਅਰ ਦੀ, ਆਮਦਨ 30,000 ਰੁਪਈਆ ਮਹੀਨਾ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਅਰੋੜਾ ਸਿੱਖ ਕਾਸਟ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਜੀ, ਨਾਮ ਦਿਨੇਸ਼ ਰਾਏ ਧੀਮਾਨ, ਪਤਾ ਡੱਬਾ ਫਗਵਾੜਾ ਤੋਂ, ਕਾਸਟ ਰਾਮਗੜ੍ਹੀਆ, ਗੋਤ ਪਾਚੂ। ਉਮਰ ਹੈ ਜੀ ਮੁੰਡੇ ਦੀ 24/11/1982 ਦੇ ਵਿੱਚ। ਭੈਣ ਇਹਨਾਂ ਦੀ ਇੱਕ ਮੈਰਿਡ ਆ ਤੇ ਭਰਾ ਇੱਕ ਮੈਰਿਡ ਹੈ। ਕੱਦ ਮੁੰਡੇ ਦਾ 5 ਫੁੱਟ 3 ਇੰਚ ਤੇ ਪੜ੍ਹਾਈ ਕਰੀ ਹੈ ਜੀ ਮੈਟ੍ਰਿਕ। ਕੰਮਕਾਰ ਹੈ ਜੀ ਮੁੰਡਾ ਦੁਬਈ ਦੇ ਵਿੱਚ ਹੈ, ਵਧੀਆ ਘਰ ਪਰਿਵਾਰ, ਵਧੀਆ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਘਰ ਜਮਾਈ ਰੱਖਣ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਪੱਟੀ ਤੋਂ ਆ ਮੁੰਡਾ, ਦਿੱਲੀ ਦੇ ਵਿੱਚ ਰਹਿੰਦੇ ਨੇ ਜੀ ਇਹ, ਉਮਰ 1998 ਦੇ ਵਿੱਚ ਹੈ। ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਕੱਦ 5 ਫੁੱਟ 8 ਇੰਚ, ਪੜ੍ਹਾਈ ਕਰੀ ਹੈ ਜੀ 10 ਪਾਸ, ਕੰਮਕਾਰ ਹੈ ਜੀ ਸੈਲਫ EMPLOYE ਆ ਮੁੰਡਾ, ਸੈਲਰੀ ਇਹਨਾਂ ਦੀ 30,000 ਰੁਪਈਆ। ਪਰਿਵਾਰ ਵੱਲੋਂ ਮੰਗ ਹੈ ਜੀ, ਸਹਿਜਧਾਰੀ ਗੁਰਸਿੱਖ ਜੱਟ ਸਿੱਖ ਪਰਿਵਾਰ ਦੀ ਲੜਕੀ ਦੀ ਲੋੜ ਹੈ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਜਸਪ੍ਰੀਤ ਸਿੰਘ, ਕਾਸਟ ਰਾਮਗੜ੍ਹੀਆ, ਉਮਰ ਅਗਸਤ 1988 ਦੇ ਵਿੱਚ ਹੈ ਜੀ, ਕੱਦ 6 ਫੁੱਟ, ਭੈਣ ਇੱਕ ਮੈਰਿਡ ਹੈ, ਭਰਾ ਇੱਕ ਮੈਰਿਡ ਹੈ ਜੀ। ਕੰਮਕਾਰ ਹੈ ਜੀ ਮੁੰਡੇ ਦਾ ਰਾਜ ਮਿਸਤਰੀ ਦਾ ਕੰਮ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਕਿਸੇ ਵੀ ਕਾਸਟ ਦੀ ਹੋਵੇ, ਸਿੰਪਲ ਵਿਆਹ ਕਰਨਾ ਹੈ ਜੀ। ਤਲਾਕਸ਼ੁਦਾ ਵਾਲੇ ਵੀ ਸੰਪਰਕ ਇਹਨਾਂ ਨਾਲ ਕਰ ਸਕਦੇ ਨੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਲੜਕਾ, ਕਾਸਟ ਰਵਿਦਾਸੀਆ ਸਿੱਖ, ਗੋਤ ਲੱਦੜ, ਉਮਰ ਜੀ ਲੜਕੇ ਦੀ 29 ਸਾਲ ਹੈ ਤੇ ਕੱਦ 5 ਫੁੱਟ 9 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ BCA, MCA। ਭੈਣ ਇੱਕ ਹੈ ਜੀ ਐਡਵੋਕੇਟ ਤੇ ਪਿਤਾ ਆਰਮੀ ਰਿਟਾਇਰਡ ਨੇ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦਾ PHP developer ਦਾ ਕੰਮ ਕਰਦਾ ਮੁੰਡਾ ਤੇ ਪਰਿਵਾਰ ਵੱਲੋਂ ਮੰਗ ਹੈ ਜੀ, NRI ਹੋਵੇ ਕੁੜੀ ਜਾਂ ਫਿਰ ਗੌਰਮੈਂਟ ਜੌਬ ਕਰਦੀ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਐਸ ਕੁਮਾਰ, ਪਤਾ ਨੋਹਰ ਰਾਜਸਥਾਨ, ਉਮਰ 24/6/1997 ਦੇ ਵਿੱਚ, ਕੱਦ 5 ਫੁੱਟ 10 ਇੰਚ ਤੇ ਜਨਮ ਟਾਈਮ ਹੈ ਜੀ 11:30 ਦਾ। ਪੜ੍ਹਾਈ ਮੁੰਡੇ ਨੇ 10 ਪਾਸ ਕਰੀ ਹੈ ਜੀ। ਕਾਸਟ ਇਹਨਾਂ ਦੀ ਮਹਿਰਾ, ਪਿਤਾ ਦਾ ਆਪਣਾ ਕੰਮ ਹੈ ਜੀ, ਮਾਤਾ ਹਾਊਸ ਵਾਈਫ ਨੇ। ਸੋ ਕੰਮਕਾਰ ਹੈ ਜੀ ਸਕਰੀਨ ਪ੍ਰਿੰਟਿੰਗ ਦਾ, ਮੁੰਡਾ ਆਪਣਾ ਕਾਰੋਬਾਰ ਕਰਦਾ ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਵਧੀਆ ਪਰਿਵਾਰ ਦੀ ਹੋਵੇ, ਸਿੰਪਲ ਵਿਆਹ ਕਰਨਾ, ਮੰਗ ਕੋਈ ਨਹੀਂ ਜੀ, ਜਾਤੀ ਬੰਧਨ ਕੋਈ ਨਹੀਂ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਲੁਧਿਆਣਾ ਤੋਂ, ਕਾਸਟ ਮਹਿਰਾ, ਉਮਰ 1995 ਦੇ ਵਿੱਚ ਹੈ ਜੀ। ਪੜ੍ਹਾਈ ਗ੍ਰੈਜੂਏਟ ਕਰੀ ਹੋਈ ਹੈ ਜੀ। ਭੈਣ ਭਰਾ ਚਾਰ ਨੇ। ਕੰਮਕਾਰ ਹੈ ਜੀ ਮੁੰਡਾ ਵਰਕ ਕਰਦਾ dispatcher with and American company ਦੇ ਵਿੱਚ, ਵਧੀਆ ਤਨਖਾਹ ਜੀ, ਵਧੀਆ ਘਰ-ਬਾਰ ਹੈ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦੇ ਤਿੰਨ ਨੰਬਰ ਦਿੱਤੇ ਗਏ ਨੇ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਸਿੱਧੀ ਪਰਿਵਾਰ ਨਾਲ ਗੱਲ ਕਰੋ।
ਅਗਲਾ ਰਿਸ਼ਤਾ ਹੈ ਜੀ, ਨਾਮ ਸਮਨਦੀਪ ਸਿੰਘ, ਪਤਾ ਕੁਰੂਕਸ਼ੇਤਰਾ ਤੋਂ, ਉਮਰ 3/3/1996 ਦੇ ਵਿੱਚ ਹੈ ਜੀ, ਕੱਦ 5 ਫੁੱਟ 11 ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੈਚਲਰ ਆਫ ਆਰਟਸ ਦੀ। ਭੈਣ ਇਹਨਾਂ ਦੀ ਇੱਕ ਹੈ, ਪਿਤਾ ਮਨਜਿੰਦਰ ਸਿੰਘ ਤੂਰ, ਮਾਤਾ ਤਜਿੰਦਰ ਕੌਰ। ਕੰਮਕਾਰ ਹੈ ਜੀ ਮੁੰਡੇ ਕੋਲ 9 ਕਿੱਲੇ ਜ਼ਮੀਨ ਹੈ, ਵਧੀਆ ਘਰ ਪਰਿਵਾਰ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਕੁੜੀ ਪੀਆਰ ਹੋਵੇ ਕਿਸੇ ਵੀ ਕੰਟਰੀ ਦੇ ਵਿੱਚ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਪੜ੍ਹਾਈ ਕਰੀ ਹੈ ਇਹਨਾਂ ਨੇ MBA of sales and marketing। ਕੰਮਕਾਰ ਹੈ ਜੀ working as success manager in Adobe MNC company ਦੇ ਵਿੱਚ ਤੇ ਪੈਕੇਜ ਹੈ ਜੀ 30 ਲੱਖ ਸੈਲਰੀ ਦਾ। ਸੋ ਅਰਬਨ ਪ੍ਰਾਪਰਟੀ ਹੈ ਜੀ ਮੁੰਡੇ ਕੋਲੇ ਰੋਪੜ ਸਿਟੀ ਦੇ ਵਿੱਚ, ਐਗਰੀਕਲਚਰ ਲੈਂਡ ਹੈ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ tall and employed girl, either from IT sector ਜਾਂ ਗੌਰਮੈਂਟ ਜੌਬ ਕਰਦੀ ਹੋਵੇ ਕੁੜੀ। ਸੋ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਜੀ ਕੁੜੀ ਦਾ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਮੋਗਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਉਮਰ 1993 ਦੇ ਵਿੱਚ ਹੈ ਜੀ, ਕੱਦ 5 ਫੁੱਟ 9 ਇੰਚ ਤੇ ਪੜ੍ਹਾਈ ਪਲੱਸ 2 ਪਾਸ ਹੈ ਜੀ ਮੁੰਡਾ। ਭਰਾ ਇਹਨਾਂ ਦਾ ਇੱਕ ਹੈ ਜੀ, ਮੈਰਿਡ ਆ, ਗੌਰਮੈਂਟ ਜੌਬ ਕਰਦਾ ਹੈ ਤੇ ਕੰਮਕਾਰ ਹੈ ਜੀ ਲੜਕੇ ਕੋਲ ਖੇਤੀਬਾੜੀ ਦੇ ਦਵਾਈਆਂ ਦੀ ਆਪਣੀ ਵਧੀਆ ਦੁਕਾਨ ਹੈ ਜੀ, 3 ਕਿੱਲੇ ਜ਼ਮੀਨ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਨੇ ਪਲੱਸ 2 ਕੀਤੀ ਹੋਵੇ, ਘਰੇਲੂ ਹੋਵੇ ਜੀ ਲੜਕੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਮੁਕਤਸਰ ਸਾਹਿਬ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ 19 ਸਤੰਬਰ 1992 ਦੇ ਵਿੱਚ, ਗੋਤ ਇਹਨਾਂ ਦਾ ਬਰਾੜ ਹੈ ਜੀ ਤੇ ਪੜ੍ਹਾਈ ਕਰੀ ਹੈ ਮੁੰਡੇ ਨੇ ਸਿਵਲ ਡਿਪਲੋਮਾ MBA। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ ਤੇ ਕੰਮਕਾਰ ਹੈ ਮੁੰਡਾ ਕੈਨੇਡਾ ਦੇ ਵਿਜ਼ਟਰ ਵੀਜ਼ੇ ਤੇ ਗਿਆ ਹੋਇਆ ਜੀ। 7 ਕਿੱਲੇ ਮੁੰਡੇ ਕੋਲ ਜ਼ਮੀਨ ਹੈ। ਮੁੰਡਾ ਸ਼ਾਰਟ ਟਾਈਮ ਡਿਵੋਰਸਡ ਹੈ ਜੀ ਤੇ ਪਰਿਵਾਰ ਵੱਲੋਂ ਮੰਗ ਹੈ ਕੁੜੀ ਕੈਨੇਡਾ, ਆਸਟ੍ਰੇਲੀਆ ਜਾਂ USA ਦੀ ਪੀਆਰ ਹੋਵੇ, ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਵਾਲੀ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਸਿੱਧੀ ਗੱਲਬਾਤ ਕਰੋ ਜੀ ਪਰਿਵਾਰ ਦੇ ਨਾਲ।
ਨਾਮ ਸਿੰਘ, ਪਤਾ ਹੁਸ਼ਿਆਰਪੁਰ ਦਾ ਲੜਕਾ ਹੈ ਜੀ, ਕਾਸਟ ਸੈਣੀ, ਕੱਦ ਮੁੰਡੇ ਦਾ 6 ਫੁੱਟ ਹੈ ਜੀ, ਪੜ੍ਹਾਈ ਕਰੀ ਹੈ ਮੁੰਡੇ ਨੇ ਪੋਸਟ ਗ੍ਰੈਜੂਏਸ਼ਨ ਤੇ ਭੈਣ ਇਹਨਾਂ ਦੀ ਇੱਕ ਮੈਰਿਡ, ਕੈਨੇਡਾ ਦੀ ਪੀਆਰ ਹੈ। ਭਰਾ ਇਹਨਾਂ ਦਾ ਇੱਕ ਹੈ ਜੀ, ਕੈਨੇਡਾ ਦਾ ਪੀਆਰ। ਕੰਮਕਾਰ ਹੈ ਜੀ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ। 10 ਕਿੱਲੇ ਮੁੰਡੇ ਕੋਲ ਜ਼ਮੀਨ ਹੈ ਜੀ ਪੰਜਾਬ ਦੇ ਵਿੱਚ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕੈਨੇਡਾ, ਆਸਟ੍ਰੇਲੀਆ ਜਾਂ USA ਦੀ ਪੀਆਰ ਹੋਵੇ। ਮੈਰਿਜ ਕਰਨੀ ਹੈ ਜੀ ਇਹਨਾਂ ਨੇ 1 ਸਾਲ ਤੱਕ, ਮੰਗ ਕੋਈ ਨਹੀਂ ਪਰਿਵਾਰ ਨੇ, ਸਿੰਪਲ ਵਿਆਹ ਕਰਨਾ ਹੈ ਜੀ। ਜੱਟ ਸਿੱਖ, ਹਿੰਦੂ, ਅਰੋੜਾ, ਖੱਤਰੀ ਸਿੱਖ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਇਹਨਾਂ ਨਾਲ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਵਰਿੰਦਰ ਸਿੰਘ, ਪਤਾ ਜ਼ਿਲ੍ਹਾ ਸਿਰਸਾ ਤੋਂ, ਕਾਸਟ ਮੁੰਡੇ ਦੀ ਛੀਂਬੇ ਹੈ ਜੀ, ਗੋਤ ਰੌਲੇ, ਉਮਰ 12/6/1990 ਦੇ ਵਿੱਚ ਹੈ ਤੇ ਕੱਦ 6 ਫੁੱਟ ਜੀ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਏ ਪਾਸ। ਭਰਾ ਇਹਨਾਂ ਦਾ ਇੱਕ ਮੈਰਿਡ ਹੈ, ਭੈਣਾਂ ਦੋ ਮੈਰਿਡ ਨੇ।
ਤੇ ਕੰਮਕਾਰ ਹੈ ਜੀ, ਵਰਕ ਕਰਦੇ ਨੇ ਸਟਿਚਿੰਗ ਦਾ। ਪ੍ਰਾਪਰਟੀ ਅੱਧਾ ਕਿੱਲਾ ਜ਼ਮੀਨ ਇਹਨਾਂ ਕੋਲ। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਰਿਸ਼ਤਾ ਜੀ, ਨਾਮ ਗੁਰਮਿੰਦਰ ਸਿੰਘ, ਪਤਾ ਲੁਧਿਆਣਾ ਏਰੀਆ ਮੁੰਡੇ ਦਾ, ਕਾਸਟ ਰਾਮਗੜ੍ਹੀਆ ਮਿਸਤਰੀ, ਗੋਤ ਘੜਿਆਲ, ਉਮਰ 28 ਸਾਲ ਹੈ ਜੀ, ਕੱਦ 6 ਫੁੱਟ, ਪੜ੍ਹਾਈ ਕਰੀ ਹੈ ਜੀ BSc, MSc chemistry. ਭਰਾ ਇਹਨਾਂ ਦਾ ਇੱਕ ਹੈ। ਤੇ ਲੜਕੇ ਦਾ ਕੰਮ ਕਾਰ ਹੈ ਜੀ ਜੌਬ ਇਨ ਸਨ ਫਾਰਮਾ ਮੋਹਾਲੀ। ਤੇ ਪਰਿਵਾਰ ਦੀ ਮੰਗ ਹੈ ਜੀ, ਪੜ੍ਹੀ ਲਿਖੀ ਕੁੜੀ ਹੋਵੇ, ਚਾਹੇ ਨੌਕਰੀ ਕਰਦੀ ਹੋਵੇ। ਸੋ ਹੋਰ ਕੋਈ ਮੰਗ ਨਹੀਂ ਪਰਿਵਾਰ ਦੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ, ਤਹਿਸੀਲ ਅਜਨਾਲਾ, ਕਾਸਟ ਜੱਟ ਸਿੱਖ, ਗੋਤ ਮੁੰਡੇ ਦਾ ਸ਼ੇਖੋਂ ਆ ਜੀ। ਉਮਰ 1997 ਦੇ ਵਿੱਚ ਹੈ ਜੀ। ਭੈਣ ਇੱਕ ਮੈਰਿਡ ਆ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ। ਪਿਤਾ ਇਹਨਾਂ ਦੇ ਕਾਰਗਿਲ ਸ਼ਹੀਦ ਫੌਜੀ ਨੇ ਜੀ, ਪੈਨਸ਼ਨ ਇਹਨਾਂ ਦੀ ਮਾਤਾ ਨੂੰ ਮਿਲਦੀ ਹੈ। ਤੇ ਕੰਮਕਾਰ ਹੈ ਜੀ, 15 ਕਿੱਲੇ ਜ਼ਮੀਨ ਹੈ ਮੁੰਡੇ ਕੋਲ, ਖਾਦ ਦਵਾਈਆਂ ਦਾ ਆਪਣਾ ਸਟੋਰ ਹੈ ਜੀ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਘਰੇਲੂ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ ਇਹਨਾਂ ਨਾਲ।